ਜੀ। ਇਹ ਅੰਗੂਰਾਂ ਦੀ ਵੇਲ ਦੇ ਨਾਲ ਸਟੈਂਡ ਰੱਖ ਕੇ ਜਿਹੜੇ ਗਮਲੇ ਰੱਖੇ ਹੋਏ ਸੀ ਨਾ ਸਾਰੇ ਇੱਧਰ, ਇੱਥੇ ਇੱਕ ਚੁੱਲ੍ਹਾ ਦੀ ਵੀ ਹੈਗੀ ਸੀਗੀ ਅਤੇ ਇਸ ਇੱਥੇ ਵੀ ਸਟੈਂਡ ਸੀ ਆਹ ਵਾਲੀ ਜਗ੍ਹਾ 'ਤੇ ਵੀ, ਅਤੇ ਇੱਥੇ ਪੱਥਰ ਦੀ ਰਗੜਾਈ ਹੋਣ ਕਰਕੇ ਇੱਧਰੋਂ ਅਤੇ ਇੱਧਰ ਅੰਦਰਲੀ ਸਾਈਡ ਇਸ ਜਗ੍ਹਾ 'ਤੇ ਵੀ ਸਟੈਂਡ ਰੱਖ ਕੇ ਗਮਲੇ ਰੱਖੇ ਹੋਏ ਸੀ, ਅਤੇ ਉਹ ਗਮਲੇ ਹੁਣ ਇੱਧਰ ਫਿਲਹਾਲ ਕੁਝ ਸਮੇਂ ਲਈ, ਅਣਮਿੱਥੇ ਸਮੇਂ ਲਈ ਇੱਧਰ ਰੱਖ ਦਿੱਤੇ ਗਏ ਆ। ਇਹ ਸਟੈਂਡ ਨੇ ਅਤੇ ਆਹ ਜਿਹੜੀ ਖਾਦ ਵੀ ਆਪਾਂ ਨੇ ਭਿਉਂ ਕੇ ਰੱਖੀ ਸੀ, ਕੋਕੋ ਪਿੱਟ ਕੋਕੋ ਪਿੱਟ ਨਾਰੀਅਲ ਦਾ ਬੂਰਾ, ਇਹ ਵੀ ਇੱਧਰ ਰੱਖ ਦਿੱਤੀ ਆ। ਅਤੇ ਇਹ ਜਿਹੜੇ ਗਮਲੇ ਆ ਇਹ ਸਾਰੇ ਸਟੈਂਡ ਦੇ ਉੱਪਰ ਰੱਖੇ ਹੋਏ ਸੀਗੇ, ਅਤੇ ਆਹ ਚੁੱਲ੍ਹਾ ਇਹਦੇ ਉੱਤੇ ਸਾਗ ਬਣਾਉਣੇ ਹੁੰਦੇ ਆ, ਇਹ ਵੀ ਇੱਧਰ ਰੱਖ ਦਿੱਤਾ ਹੈਗਾ। ਅਤੇ ਇਹ ਸਾਰੇ ਜਿੰਨੇ ਵੀ ਸਟੈਂਡ ਆ ਨਾ ਫਿਲਹਾਲ ਇੱਧਰ ਅਣਮਿੱਥੇ ਸਮੇਂ ਲਈ ਰੱਖੇ ਆ। ਫਿਰ ਕਿੱਦਾਂ ਇਹਨਾਂ ਨੂੰ ਬਦਲਾਵ ਲੈ ਕੇ ਆਉਣੇ ਆ, ਕਿੱਦਾਂ ਕਿੰਨੀ ਸੋਹਣੀ ਝਲਕ ਲੱਗਦੀ ਆ ਉੱਧਰ ਦੁਬਾਰਾ ਰੱਖਣ ਤੋਂ ਬਾਅਦ, ਅਤੇ ਬਾਕੀ ਇਹਨਾਂ ਦਾ ਆਪਾਂ ਰਪਾਈ ਤੋਂ ਬਾਅਦ ਰੂਪਾਂਤਰਨ ਵੀ ਕਰਨਾ ਅਤੇ ਕਿੱਦਾਂ ਲੱਗਦਾ ਉਹ ਸਾਰਾ ਆਪਾਂ ਬਣਾਵਾਂਗੇ, ਵੇਖਦੇ ਹਾਂ ਅੱਗੇ ਕੀ ਕੀ ਹੁੰਦਾ।